ਮੈਂ ਨੌਕਰੀ ਛੱਡੀ ਸੀ ਬਰਗਾੜੀ ਕੇਸ ਨੂੰ ਲੈ ਕੇ। ਬਰਗਾੜੀ ਦੇ ਮੁੱਦੇ ਤੇ Kejriwal ਸਾਹਿਬ ਨੇ ਕੋਈ ਟਵੀਟ ਕੀਤਾ ਜੀ ਦਸ ਤਰੀਕ ਤੋਂ ਬਾਅਦ ਜਦੋਂ ਸਾਡੀ ਸਰਕਾਰ ਬਣ ਗਈ? ਕੋਈ ਇੱਕ ਟਵੀਟ ਦਿਖਾ ਦਿਓ ਨਾ ਤੁਸੀਂ। ਏਅਰਪੋਰਟ ਤੋਂ ਜਦੋਂ ਉਤਰਦੇ ਸੀ, Kunwar Vijay Pratap Singh ਜੀ ਕੀ ਇਨਕੁਆਰੀ ਹੈ, ਚੰਨੀ ਸਾਹਿਬ ਪੜ੍ਹ लें, चौबीस घंटे में इंसाफ दे देंगे। ਕੀ ਚੌਵੀ ਘੰਟਾ ਨਹੀਂ ਆਇਆ ਜੀ? ਸਵਾ ਤਿੰਨ ਸਾਲ ਹੋ ਗਿਆ। ਮੈਂ ਡਰਾਮੇਬਾਜ਼ੀ ਦੇ ਵਿੱਚ ਨਹੀਂ ਸ਼ਾਮਿਲ ਹੁੰਦਾ। ਡਰਾਮੇਬਾਜ਼ੀ ਕੀਤੀ ਗਈ ਜੀ। ਯੁੱਧ ਨਸ਼ਿਆਂ ਵਿਰੁੱਧ, ਜਦੋਂ ਨਸ਼ਿਆਂ ਦੇ ਵਿਰੁੱਧ ਯੁੱਧ ਲੜਿਆ ਜਾਂਦਾ, ਅਸੀਂ ਲੜੇ ਹਾਂ ਜੀ। ਅੰਮ੍ਰਿਤਸਰ ਨੂੰ ਅਸੀਂ ਨਸ਼ਾ ਮੁਕਤ ਕਰ ਚੁੱਕੇ ਹਾਂ ਦੋ ਹਜ਼ਾਰ ਸੱਤ, ਅੱਠ, ਨੌਂ। ਸਾਰੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਤੁਸੀਂ ਪਤਾ ਕਰੋ। ਜਦੋਂ ਯੁੱਧ ਲੜਿਆ ਜਾਂਦਾ ਹੈ ਨਾ ਨਸ਼ਿਆਂ ਦੇ ਵਿਰੁੱਧ, ਤਾਂ ਨੁਮਾਇਸ਼ ਨਹੀਂ ਕੀਤੀ ਜਾਂਦੀ ਹੈ ਸੋ ਕਾਲਡ aam aadmi party ਵਾਲਿਆਂ ਨੇ। ਹੁਣ ਮੈਂ ਹੁਣ ਤੋਂ ਸੋ ਕਾਲਡ aam aadmi party ਵਾਲਾ ਕਹਾਂਗਾ, ਕਿਉਂਕਿ ਜੋ ਲੋਕ ਇਹ ਛੱਡ ਗਏ ਸਵਰਾਜ ਨੂੰ, ਸਵਰਾਜ ਦੀ ਆਈਡੀਓਲੋਜੀ ਨੂੰ ਛੱਡ ਗਏ, ਉਹ ਤਥਾ ਕਥਿਤ aam aadmi party ਵਾਲੇ ਹੋ। ਸਭ ਤੋਂ ਜਿਹੜਾ ਬੜਾ ਵੱਡਾ ਮੁੱਦਾ ਸੀ, ਜਿਸ ਕਰਕੇ ਇਹਨਾਂ ਨੂੰ ਛਾਲ ਮਿਲੀ ਰਾਜਨੀਤੀ ਦੇ ਵਿੱਚ, ਮੈਂ ਨੌਕਰੀ ਛੱਡੀ ਸੀ ਬਰਗਾੜੀ ਕੇਸ ਨੂੰ ਲੈ ਕੇ ਨੌਂ ਅਪ੍ਰੈਲ ਨੂੰ। ਬਰਗਾੜੀ ਦੇ ਮੁੱਦੇ ਤੇ Kejriwal ਸਾਹਿਬ ਨੇ ਕੋਈ ਟਵੀਟ ਕੀਤਾ ਜੀ ਦਸ ਤਰੀਕ ਤੋਂ ਬਾਅਦ ਜਦੋਂ ਸਾਡੀ ਸਰਕਾਰ ਬਣ ਗਈ? ਕੋਈ ਇੱਕ ਟਵੀਟ ਦਿਖਾ ਦਿਓ ਨਾ ਤੁਸੀਂ ਉਹਨਾਂ। ਏਅਰਪੋਰਟ ਤੋਂ ਜਦੋਂ ਉਤਰਦੇ ਸੀ, Kunwar Vijay Pratap Singh ਜੀ ਕੀ ਇਨਕੁਆਰੀ ਹੈ, ਚੰਨੀ ਸਾਹਿਬ ਪੜ੍ਹ लें, चौबीस घंटे में इंसाफ दे देंगे। ਕੀ ਚੌਵੀ ਘੰਟਾ ਨਹੀਂ ਆਇਆ ਜੀ? ਸਵਾ ਤਿੰਨ ਸਾਲ ਹੋ ਗਿਆ, ਸਵਾ ਤਿੰਨ ਸਾਲ ਹੋ ਗਿਆ, ਤਾਂ ਉਹ ਚੌਵੀ ਘੰਟਾ ਆਇਆ ਨਹੀਂ ਜੀ, ਤੇ ਕੋਈ ਟਵੀਟ ਨਹੀਂ ਹੈ। ਤਾਂ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਹੈ, ਅਸੈਂਬਲੀ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਮੁੱਦੇ ਦੇ ਉੱਤੇ ਵੀ ਮੈਂ ਗੱਲ ਕੀਤੀ ਹੈ, ਇਸ ਮੁੱਦੇ ਦੇ ਉੱਤੇ ਗੱਲ ਕੀਤੀ ਹੈ। ਤੇ ਜੋ ਡਰੱਗਸ ਦਾ ਇਹਨਾਂ ਦਾ ਮੁੱਦਾ, ਤੁਸੀਂ ਤੁਸੀਂ ਆਪ ਸਵਾਲ ਕਰ ਰਹੇ ਹੋ, ਮੈਂ ਡਰਾਮੇਬਾਜ਼ੀ ਦੇ ਵਿੱਚ ਨਹੀਂ ਸ਼ਾਮਿਲ ਹੁੰਦਾ ਹਾਂ ਜੀ। ਡਰਾਮੇਬਾਜ਼ੀ ਕੀਤੀ ਗਈ ਜੀ। ਯੁੱਧ ਨਸ਼ਿਆਂ ਵਿਰੁੱਧ, ਜਦੋਂ ਨਸ਼ਿਆਂ ਦੇ ਵਿਰੁੱਧ ਯੁੱਧ ਲੜਿਆ ਜਾਂਦਾ, ਅਸੀਂ ਲੜੇ ਹਾਂ ਜੀ। ਅੰਮ੍ਰਿਤਸਰ ਨੂੰ ਅਸੀਂ ਨਸ਼ਾ ਮੁਕਤ ਕਰ ਚੁੱਕੇ ਹਾਂ ਦੋ ਹਜ਼ਾਰ ਸੱਤ, ਅੱਠ, ਨੌਂ। ਸਾਰੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਤੁਸੀਂ ਪਤਾ ਕਰ ਲਓ। ਜਦੋਂ ਯੁੱਧ ਲੜਿਆ ਜਾਂਦਾ ਹੈ ਨਾ ਨਸ਼ਿਆਂ ਦੇ ਵਿਰੁੱਧ, ਤਾਂ ਨੁਮਾਇਸ਼ ਨਹੀਂ ਕੀਤੀ ਜਾਂਦੀ ਹੈ ਜੀ। ਉਹ ਇਸ ਤਰ੍ਹਾਂ ਦਾ ਯੁੱਧ ਹੁੰਦਾ ਹੈ ਨਾ, ਅੰਦਰ ਖਾਤੇ ਉਹ ਯੁੱਧ ਲੜਿਆ ਜਾਂਦਾ ਹੈ, ਅੰਦਰ ਖਾਤੇ ਲੜਿਆ ਜਾਂਦਾ ਹੈ ਔਰ ਨਸ਼ਾ ਖਤਮ ਹੋ ਜਾਂਦਾ ਹੈ। ਦੋ ਹਜ਼ਾਰ ਸੱਤ, ਅੱਠ, ਨੌਂ ਜਦੋਂ ਮੈਂ ਸੀਗਾ, ਕ੍ਰਾਈਮ ਵੀ ਖਤਮ ਸੀ, ਚੇਨ ਸਨੈਚਿੰਗ, ਪਰਸ ਸਨੈਚਿੰਗ, ਨਸ਼ਾ, ਸਾਰਾ ਚੀਜ਼ ਖਤਮ ਸੀ, ਠੀਕ ਹੈ ਨਾ? ਉਸੇ ਚੀਜ਼ ਦਾ ਫਾਇਦਾ ਇਹਨਾਂ ਨੂੰ ਮਿਲਿਆ ਨਾ ਜੀ, ਸੋ ਕਾਲਡ aam aadmi party ਵਾਲਿਆਂ ਨੂੰ। ਹੁਣ ਮੈਂ ਹੁਣ ਤੋਂ ਸੋ ਕਾਲਡ aam aadmi party ਵਾਲਾ ਕਹਾਂਗਾ, ਕਿਉਂਕਿ ਜੋ ਲੋਕ ਇਹ ਛੱਡ ਗਏ ਸਵਰਾਜ ਨੂੰ, ਸਵਰਾਜ ਦੀ ਆਈਡੀਓਲੋਜੀ ਨੂੰ ਛੱਡ ਗਏ, ਉਹ ਤਥਾ ਕਥਿਤ aam aadmi party ਵਾਲੇ ਹੋ ਗਏ। ਮੈਂ ਤਾਂ ਜੀ ਅਸਲੀ aam aadmi party ਮੈਂ ਚਲਾ ਰਿਹਾ ਹਾਂ, ਮੈਂ ਅਸਲੀ aam aadmi party ਮੈਂ ਚਲਾਵਾਂਗਾ। ਵਕਤ ਆਏਗਾ, ਪੰਜਾਬ ਦੇ ਲੋਕ ਦੱਸ ਦੇਣਗੇ। ਰਹੀ ਗੱਲ ਤੁਸੀਂ
ਤੁਹਾਡੇ ਹਿਸਾਬ ਨਾਲ ਅਸਲੀ aam aadmi party ਦੇ ਵਿੱਚ ਕੌਣ ਕੌਣ ਹੈ, ਇਹ ਤਾਂ ਨਹੀਂ ਤੁਸੀਂ ਦੱਸ ਰਹੇ, ਪਰ ਕਿੰਨੇ ਜਣੇ ਆ ਇਹ ਤਾਂ ਦੱਸ ਦਿਓ।
ਇਹ ਤਾਂ ਇਲੈਕਸ਼ਨ ਕਰਾਓਗੇ ਨਾ ਤੁਸੀਂ, ਜਦੋਂ ਜਨਰਲ ਇਲੈਕਸ਼ਨ ਕਰਾਓਗੇ ਫਿਰ ਪਤਾ ਲੱਗੂਗਾ। ਮੈਂ ਕੁਝ ਹੋਰ ਕਹਾਂਗਾ, ਕੋਈ ਹੋਰ ਕੁਝ ਹੋਰ ਕਹੇਗਾ, ਲੇਕਿਨ ਜਿਸ ਦਿਨ ਤੁਸੀਂ ਇਲੈਕਸ਼ਨ ਕਰਾਓਗੇ, ਜਨਰਲ ਇਲੈਕਸ਼ਨ, ਜਿਮਨੀ ਚੋਣ ਨੂੰ ਤਾਂ ਦੇਖੋ ਮੈਂ ਪਹਿਲਾਂ ਵੀ ਬੋਲਦਾ, ਜਿਮਨੀ ਚੋਣ ਤਾਂ ਦੇਖੋ ਮੈਂ ਉਹਨੂੰ ਕਾਊਂਟ ਨਹੀਂ ਕਰਦਾ। ਜਦੋਂ ਤੁਸੀਂ ਜਨਰਲ ਇਲੈਕਸ਼ਨ ਕਰਾਓਗੇ ਨਾ, ਆਮ ਚੋਣ ਕਰਾਓਗੇ, ਫਿਰ ਜਾ ਕੇ ਪਤਾ ਲੱਗੂਗਾ ਕਿ ਅਸਲੀ ਦੇ ਵਿੱਚ ਕੌਣ ਹੈ ਤੇ ਨਕਲੀ ਵਾਲੇ ਕਿੱਥੇ ਗਏ ਜੀ। ਕੋਈ ਕਹਿ ਰਿਹਾ ਪੰਜ ਸਾਲ ਵਾਸਤੇ ਨਿਲੰਬਿਤ ਕੀਤਾ ਗਿਆ ਹੈ। ਅਸੀਂ ਵਿਸਤਾਰ ਪੂਰਵਕ ਪੰਜ ਸਾਲ ਬਾਅਦ ਵੀ ਗੱਲ ਕਰਾਂਗੇ, ਅਸਲੀ ਤੇ ਨਕਲੀ ਦਾ ਉਦੋਂ ਪਤਾ ਲੱਗਣਾ ਹੈ।
ਇੱਕ ਗੱਲ ਦਾ ਤੁਸੀਂ ਹੋਰ ਜ਼ਿਕਰ ਕੀਤਾ, ਮੇਰੇ ਧਿਆਨ 'ਚ ਹੈ ਕਿ ਤੁਸੀਂ ਜਿਹੜਾ ਕਿਹਾ ਹੈ ਕਿ ਇੱਕ ਇੰਟਰਵਿਊ ਦੇ ਵਿੱਚ ਕਿ ਸੀਐਮ ਸਾਹਿਬ ਨੇ ਤਾਂ ਇਹ ਵੀ ਆਰਡਰ ਦੇ ਦਿੱਤੇ ਸੀ ਜਿਵੇਂ ਵਿਰੋਧੀਆਂ ਦੇ ਖਿਲਾਫ ਵਿਜੀਲੈਂਸ ਇਕੱਠੇ ਕਰੇ ਕਾਗਜ਼, ਕੀ ਤੁਹਾਡੇ ਖਿਲਾਫ ਵੀ ਇਹ ਕਾਰਵਾਈ ਕਰਨ ਦੀ ਤਿਆਰੀ ਹੋਈ ਸੀ?
ਠੀਕ ਹੈ। ਦੇਖੋ ਜੀ, ਦੋ ਹਜ਼ਾਰ ਬਾਈ ਤੋਂ ਹੀ ਮੈਨੂੰ ਪਤਾ ਹੈ ਕਿ ਇਹਨਾਂ ਨੇ ਮੇਰਾ ਫੋਨ ਟੈਪਿੰਗ ਸ਼ੁਰੂ ਕੀਤਾ। ਮੇਰੇ ਨਾਲ ਜੋ ਲੋਕ ਰਹਿੰਦੇ ਨੇ ਸੱਤ ਅੱਠ ਲੋਕ, ਉਹਨਾਂ ਦਾ ਵੀ ਫੋਨ ਟੈਪਿੰਗ ਸ਼ੁਰੂ ਹੋ ਗਿਆ। ਮੈਂ ਰਾਘਵ ਚੱਢਾ ਜੀ ਦੇ ਨਾਲ ਗੱਲ ਕੀਤੀ। ਵਿਸ਼ੇਸ਼ ਕਰ ਕਦੋਂ ਹੋਇਆ? ਅਗਸਤ ਮਹੀਨੇ ਦੇ ਵਿੱਚ ਤਿੰਨ ਜਾਂ ਚਾਰ ਅਗਸਤ ਦੋ ਹਜ਼ਾਰ ਬਾਈ ਨੂੰ ਸੰਧਵਾਂ ਸਾਹਿਬ ਆ ਗਏ ਮੇਰੇ ਕੋਲ। ਵੈਸੇ ਆਏ ਸੀਗੇ ਜੀ, ਅੰਮ੍ਰਿਤਸਰ ਆਏ ਸੀਗੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕੋਈ ਸਮਾਗਮ ਸੀਗਾ। ਮੈਂ ਚੰਡੀਗੜ੍ਹ ਸੀ। ਉਹਨਾਂ ਦਾ ਫੋਨ ਆਇਆ ਕਿ ਸਮਾਗਮ ਦੇ ਵਿੱਚ ਆਓ ਜੀ, ਮੈਂ ਆ ਰਿਹਾ ਜੀ। ਮੈਂ ਕਿਹਾ ਕਿ ਸਰ, ਮੈਂ ਤਾਂ ਵਿਧਾਨ ਸਭਾ ਦੇ ਵਿੱਚ ਹਾਂ, ਕਮੇਟੀ ਦੀ ਮੀਟਿੰਗ ਸੀਗੀ ਜੀ, ਗੌਰਮੈਂਟ ਐਸ਼ੋਰੈਂਸ ਕਮੇਟੀ ਦੀ ਮੀਟਿੰਗ ਵਾਸਤੇ ਮੈਂ ਗਿਆ ਸੀ, ਤੇ ਮੈਂ ਆ ਜਾਣਾ ਹਾਂ, ਸ਼ਾਮ ਤੱਕ ਮੈਂ ਆ ਜਾਵਾਂਗਾ, ਜੇਕਰ ਸ਼ਾਮ ਤੱਕ ਤੁਸੀਂ ਰਹੋਗੇ ਤਾਂ ਤੁਸੀਂ ਆ ਜਾਣਾ, ਅਸੀਂ ਦਸ ਮਿੰਟ ਬਹਿ ਕੇ ਚਾਹ ਛਕ ਲਵਾਂਗੇ ਜੀ। ਤੇ ਜਦੋਂ ਮੈਂ ਆਇਆ, ਨਜ਼ਦੀਕ ਆਇਆ ਜੰਡਿਆਲਾ ਤੱਕ, ਮੈਂ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਹਾਲੇ ਮਤਲਬ ਇੱਕ ਡੇਢ ਘੰਟਾ ਰਹਿਣਾ ਹੈ। ਮੈਂ ਕਿਹਾ ਕਿ ਤੁਸੀਂ ਆ ਜਾਓ ਆਧੇ ਘੰਟੇ ਬਾਅਦ ਮੇਰੇ ਕੋਲ। ਜਿਸ ਦਿਨ ਉਹ ਆਏ ਜੀ, ਜੋ ਸੀ I D, ਜੋ ਪੁਲਿਸ, ਮਤ ਪੁੱਛੋ ਜੀ, ਕਿਸੇ ਚੀਜ਼ ਦੀ ਲੋੜ ਨਹੀਂ ਸੀ। ਪਹਿਲਾਂ ਵੀ ਸੰਧਵਾਂ ਸਾਹਿਬ ਮੇਰੇ ਕੋਲ ਆਉਂਦੇ ਸੀ, ਮੈਂ ਵੀ ਜਦੋਂ ਉਧਰ ਜਾਂਦਾ ਸੀ ਇਲੈਕਸ਼ਨ ਦੇ ਦੌਰਾਨ ਜਾਂ ਵੈਸੇ ਵੀ, ਠੀਕ ਹੈ, ਮੈਂ ਸਰਵਿਸ ਦੇ ਵਿੱਚ ਵੀ ਸੀਗਾ ਤਾਂ ਸੰਧਵਾਂ ਸਾਹਿਬ ਦੇ ਨਾਲ ਮਤਲਬ ਮੁਲਾਕਾਤ ਹੁੰਦੇ ਰਹਿੰਦੀ ਸੀ, ਖਾਸ ਕਰਕੇ ਜਦੋਂ ਬਰਗਾੜੀ ਦਾ ਇਨਵੈਸਟੀਗੇਸ਼ਨ ਚੱਲਦਾ ਸੀ। ਇਹ ਐਮ ਐਲ ਏ ਸੀਗੇ ਕੋਟਕਪੂਰਾ ਦੇ, ਇਹ ਵੀ ਕਈ ਵਾਰੀ ਆ ਜਾਂਦੇ ਸੀ ਗੈਸਟ ਹਾਊਸ ਦੇ ਵਿੱਚ। ਤਾਂ ਦੇਖੋ ਉਸ ਦਿਨ ਤੋਂ ਜ਼ਿਆਦਾ ਸਾਡੇ ਤੇ ਮਤਲਬ ਸਰਵੇਲੈਂਸ ਸ਼ੁਰੂ ਹੋਇਆ। ਜਦੋਂ ਮੈਂ ਗੱਲ ਕੀਤੀ ਰਾਘਵ ਚੱਢਾ ਜੀ ਦੇ ਨਾਲ, ਕਿਉਂਕਿ ਮੈਂ ਵੀ ਉਸੇ ਮਹਿਕਮੇ ਤੋਂ ਆਇਆ ਹਾਂ ਨਾ ਜੀ, ਤੇ ਪੰਜ ਸਾਲ ਮੈਂ ਇੰਟੈਲੀਜੈਂਸ ਮਹਿਕਮੇ ਦੇ ਵਿੱਚ ਸੀਗਾ ਜਦੋਂ ਮੈਂ ਰਿਜ਼ਾਈਨ ਕੀਤਾ ਸੀ, ਔਰ ਖਾਸ ਕਰਕੇ ਜਿਹੜਾ ਉਹਦੇ ਵਿੱਚ ਮੇਰੀ ਜ਼ਿੰਮੇਵਾਰੀ ਸੀਗੀ ਗੈਂਗਸਟਰਾਂ ਦੇ ਖਿਲਾਫ ਜਿਹੜਾ ਐਕਸ਼ਨ ਹੁੰਦਾ ਹੈ, ਜੋ ਅੱਜ ਏ ਜੀ ਟੀ ਐਫ ਹੈ, ਪਹਿਲਾਂ ਐਸ ਟੀ ਐਫ ਸੀਗਾ, ਫਿਰ ਓਕੂ ਬਣਾਇਆ ਗਿਆ, ਨਾਮ ਬਦਲਦੇ ਰਹੇ ਨੇ, ਹੁਣ ਵੀ ਨਾਮ ਬਦਲ ਗਿਆ ਹੈ। ਦੇਖੋ, ਤਾਂ ਮੈਂ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਨਾ ਜੀ, ਇਸ ਤਰ੍ਹਾਂ ਨਹੀਂ ਹੋ ਸਕਦਾ ਹੈ। ਮੈਂ ਕੋਈ ਪ੍ਰੂਫ ਉਹਨਾਂ ਨੂੰ ਫੋਨ ਤੇ ਹੀ ਦੱਸ ਦਿੱਤਾ ਕਿ ਦੇਖੋ ਮੇਰੇ ਕੋਲ ਤਾਂ ਪ੍ਰੂਫ ਹੈ। ਤੁਸੀਂ ਦੇਖੋ ਐਸ ਪੀ ਸੀ I D ਬਦਲ ਗਏ ਜੀ, ਜੋ ਇੰਟੈਲੀਜੈਂਸ ਵਾਲੇ ਅੰਮ੍ਰਿਤਸਰ ਦੇ ਵਿੱਚ ਐਸ ਪੀ ਸਾਹਿਬ ਸੀਗੇ ਨਾ, ਉਹਨਾਂ ਦੀ ਬਦਲੀ ਹੋ ਗਈ, ਠੀਕ ਹੈ। ਚਲੋ ਜਾਂ ਤਾਂ ਮੈਨੂੰ ਸ਼ਾਂਤ ਕਰਨ ਵਾਸਤੇ ਕੀਤਾ ਗਿਆ ਜਾਂ ਉਹ ਐਸ ਪੀ ਸਾਹਿਬ ਚੰਗੇ ਤਰੀਕੇ ਦੇ ਨਾਲ ਸਰਵੇਲੈਂਸ ਨਹੀਂ ਕਰਾ ਪਾਏ, ਇਸ ਕਰਕੇ ਉਹਨਾਂ ਦੀ ਬਦਲੀ ਹੋ ਗਈ, ਠੀਕ ਹੈ। ਬਾਅਦ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਮੈਨੂੰ ਫਿਰ ਪਤਾ ਲੱਗਿਆ ਕਿ ਇੱਕ ਐਸਪੀ ਸਾਹਿਬ ਇੱਥੇ ਰਹੇ ਸੀਗੇ, ਐਸਐਸਪੀ ਤਰਨ ਤਾਰਨ ਵਿਜੀਲੈਂਸ ਦੇ ਵਿੱਚ ਸੀਗੇ, ਅੱਜ ਇਹਨਾਂ ਨੇ ਉਹਨਾਂ ਨੂੰ ਸਾਈਡ ਕੀਤਾ ਹੋਇਆ ਹੈ। ਅੰਮ੍ਰਿਤਸਰ ਲੋਕਾਂ ਨੂੰ ਬੁਲਾ ਬੁਲਾ ਕੇ, ਮੇਰੇ ਵਿਰੋਧੀਆਂ ਨੂੰ ਬੁਲਾ ਬੁਲਾ ਕੇ ਕਿ ਕੋਈ ਬਿਆਨ ਦਿਓ ਜੀ, ਕੋਈ ਲੂਪ ਹੋਲ ਦੋਗੇ Kunwar Vijay Pratap Singh ਜੀ ਦਾ, ਤੇ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ। ਮੇਰੇ ਵਿਰੋਧੀਆਂ ਨੇ ਵੀ ਨਹੀਂ ਦਰਜ ਕਰਵਾਇਆ ਜੀ ਮੇਰੇ ਖਿਲਾਫ, ਠੀਕ ਹੈ ਜੀ। ਤੇ ਮੈਂ ਵਰਿੰਦਰ ਸ਼ਰਮਾ ਜੀ ਦੇ ਨਾਲ ਫੋਨ ਤੇ ਗੱਲ ਕੀਤੀ ਕਿ ਸਰ, ਇਹ ਤਾਕਤ ਮੇਰੀ ਹੀ ਦਿੱਤੀ ਹੋਈ ਹੈ ਜੀ, ਜੋ ਤੁਸੀਂ ਵਰਤ ਰਹੇ ਹੋ ਇਹ ਤਾਕਤ, ਤੇ ਮੇਰੇ ਸੀਨੀਅਰ ਅਫਸਰ ਰਹੇ ਹੋ, ਤੇ ਜਦੋਂ ਮੈਂ ਨੌਕਰੀ ਛੱਡੀ ਸੀ ਇੰਟੈਲੀਜੈਂਸ ਦੇ ਵਿੱਚ ਮੈਂ ਸੀਗਾ, ਤਾਂ ਤੁਸੀਂ ਇੰਟੈਲੀਜੈਂਸ ਦੇ ਮੁਖੀ ਹੁੰਦੇ ਸੀ, ਅੱਜ ਤੁਸੀਂ ਵਿਜੀਲੈਂਸ ਮੁਖੀ ਹੋ, ਇੰਟੈਲੀਜੈਂਸ ਮੁਖੀ ਵੀ ਹੋ, ਤਾਂ ਮੇਰੀ ਤਾਕਤ ਮੇਰੇ ਤੇ ਹੀ। ਉਹਨਾਂ ਨੇ ਕਿਹਾ ਕਿ ਨਹੀਂ ਜੀ, ਇਸ ਤਰ੍ਹਾਂ ਦਾ ਕੰਮ ਮੇਰੇ ਹੁੰਦੇ ਹੋਏ ਨਹੀਂ ਹੋ ਸਕਦਾ ਹੈ। ਇਹ ਐਕਚੁਅਲ ਮਤਲਬ ਮੇਰੀ ਗੱਲ ਹੋਈ ਸੀਗੀ। ਫਿਰ ਦੇਖੋ, ਜੇਕਰ ਮੈਂ ਪੁਲਿਸ ਮਹਿਕਮੇ ਦੇ ਵਿੱਚ ਨਹੀਂ ਹੁੰਦਾ, ਜੇਕਰ ਪੁਲਿਸ ਮਹਿਕਮੇ ਦੇ ਵਿੱਚ ਮੇਰੇ ਦੋ ਚਾਰ ਪੰਜ ਦਸ ਸ਼ੁਭ ਚਿੰਤਕ ਨਹੀਂ ਹੁੰਦੇ, ਪੁਲਿਸ ਮਹਿਕਮੇ ਦੇ ਵਿੱਚ ਮੈਂ ਬਣਾ ਕੇ ਨਹੀਂ ਰੱਖਿਆ ਹੁੰਦਾ, ਤਾਂ ਜੋ ਵਿਜੇ ਸਿੰਗਲਾ ਜੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਪਹਿਲਾ ਵਿਕਟਿਮ ਮੈਂ ਬਣਨਾ ਸੀ ਜੀ, ਪਹਿਲਾ ਵਿਕਟਿਮ ਮੈਂ ਬਣਨਾ ਸੀ।
ਇਹ ਹੁਕਮ ਕਿਸ ਦਾ ਆ ਰਿਹਾ ਸੀ?
ਦੇਖੋ, ਇਹ ਤਾਂ ਰਾਘਵ ਚੱਢਾ ਜੀ ਦੱਸਣ ਦੱਸ ਦੱਸਣਗੇ ਨਾ ਜੀ ਕਿਹਦਾ ਹੁਕਮ ਸੀਗਾ ਇਹ, ਕਿਉਂ ਸੀਐਮ ਤੇ ਸੁਪਰ ਸੀਐਮ ਜੀ, ਠੀਕ ਹੈ। ਔਰ ਮੈਂ ਇਸ ਚੀਜ਼ ਦੇ ਬਾਰੇ Kejriwal ਸਾਹਿਬ ਦੇ ਨਾਲ ਵੀ ਗੱਲ ਕੀਤੀ, ਮੈਡਮ Kejriwal ਸਾਹਿਬ ਦੇ ਨਾਲ ਵੀ ਗੱਲ ਕੀਤੀ, ਪਾਠਕ ਸਾਹਿਬ ਜੋ ਪੰਜਾਬ ਨੂੰ ਵੇਖਦੇ ਸੀਗੇ ਸੰਗਠਨ ਇੰਚਾਰਜ, ਉਹਨਾਂ ਦੇ ਨਾਲ ਵੀ ਗੱਲ ਕੀਤੀ ਕਿ ਠੀਕ ਹੈ, ਤੁਸੀਂ ਮੈਨੂੰ ਸਾਈਡ ਕਰ ਦਿੱਤਾ ਜੀ, ਠੀਕ ਹੈ, ਮੇਰੇ ਕੇਸ ਦੇ ਵਿੱਚ, ਬਰਗਾੜੀ ਕੇਸ ਦੇ ਵਿੱਚ ਤੁਸੀਂ ਇਨਸਾਫ ਨਹੀਂ ਕਰ ਰਹੇ ਹੋ, ਲੇਕਿਨ ਇਹ ਬਹੁਤ ਨੀਚ ਹਰਕਤ ਹੈ ਜੀ, ਨੀਚ ਹਰਕਤ ਹੈ। ਸਾਡੇ ਖਿਲਾਫ ਦੇਖੋ ਕੋਈ ਇਲਜ਼ਾਮ ਨਹੀਂ ਲਗਾ ਸਕਦਾ ਹੈ, ਠੀਕ ਹੈ। ਇਹ ਸਰੀਰ ਵੀ ਮੈਂ ਮੈਡੀਕਲ ਕਾਲਜ ਨੂੰ ਦਾਨ ਕਰ ਚੁੱਕਿਆ ਹਾਂ ਜੀ, ਕਾਗਜ਼ ਪੱਤਰ ਉਧਰ ਤਿਆਰ ਵੀ ਹੋ ਰਿਹਾ ਹੈ, ਦੋ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਲੱਗ ਜਾਏਗਾ। ਇੱਥੇ ਤੱਕ ਦੇਖੋ ਕਿ ਮੈਂ ਕੋਈ ਪ੍ਰਾਪਰਟੀ ਬਣਾਉਣੀ ਹੀ ਨਹੀਂ ਹੈ, ਨਾ ਕੈਨੇਡਾ ਦੇ ਵਿੱਚ, ਨਾ ਕੋਈ ਪੈਟਰੋਲ ਪੰਪ, ਨਾ ਕੋਈ ਆਸਟ੍ਰੇਲੀਆ ਦੇ ਵਿੱਚ ਮੈਨੂੰ ਢਾਬਾ ਖੋਲ੍ਹਣਾ ਹੈ, ਰੈਸਟੋਰੈਂਟ ਖੋਲ੍ਹਣਾ ਹੈ। ਮੈਂ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਦੇਖੋ, ਅੰਮ੍ਰਿਤਸਰ ਦੇ ਲੋਕਾਂ ਨੂੰ ਪਤਾ ਹੈ, ਠੀਕ ਹੈ ਕਿ ਨਹੀਂ, ਕਿ ਮੇਰੀ ਆਪਣੀ ਵੀ ਜੋ ਪ੍ਰਾਪਰਟੀ ਹੋਗੀ ਨਾ ਜੀ, ਉਹ ਸਰਬ ਸਾਂਝੀ ਪ੍ਰਾਪਰਟੀ ਅੰਮ੍ਰਿਤਸਰ ਵਾਲਿਆਂ ਦੀ ਹੋਣੀ ਹੈ ਜੀ। ਕੋਈ ਅੰਮ੍ਰਿਤਸਰ ਦੇ ਨਾਂ ਤੇ ਟਰਸਟ ਬਣ ਜਾਏਗਾ ਜਾਂ ਪਿੰਗਲ ਵਾਲਾ ਪਿੰਗਲਵਾੜਾ ਟਰਸਟ ਨੂੰ ਦੇ ਦਿੱਤਾ ਜਾਵੇਗਾ। ਮੈਂ ਆਪਣੇ ਕੋਲ ਕੋਈ ਪ੍ਰਾਪਰਟੀ ਨਹੀਂ ਰੱਖਣੀ ਹੈ ਜੀ, ਠੀਕ ਹੈ ਕਿ ਨਹੀਂ। ਤਾਂ ਮੇਰੀ ਰਾਜਨੀਤੀ ਬਿਲਕੁਲ ਵੱਖਰੀ ਹੈ ਜੀ। ਲੋਕੀ ਰਾਜਨੀਤੀ ਦੇ ਵਿੱਚ ਆ ਕੇ ਪ੍ਰਾਪਰਟੀ ਬਣਾਉਂਦੇ ਨੇ, ਅਸੀਂ ਤਾਂ ਦੇਖੋ ਕੋਈ ਪ੍ਰਾਪਰਟੀ ਬਣਾਉਣੀ ਹੀ ਨਹੀਂ ਹੈ।
ਮੇਰਾ ਇੱਕੋ ਆਖਰੀ ਸਵਾਲ ਜੀ।
ਸੁਣ ਤਾਂ ਲਓ, ਮੇਰਾ ਪੂਰਾ ਹੋ ਲੈਣ ਦਿਓ।
ਜੀ।
ਅਸੀਂ ਕਹਿ ਤਾਂ ਮੈਂ ਰਿਹਾ ਕਿ ਮੇਰਾ ਕੋਈ ਮਕਾਨ ਹੋਵੇ, ਕੋਈ ਪਲੋਟ ਹੋਵੇ, ਮੇਰਾ ਕੋਈ ਐਗਰੀਕਲਚਰਲ ਲੈਂਡ, ਚਲੋ ਮੈਂ ਜੇਕਰ ਮੈਂ ਬਣਾਉਣਾ ਹਾਂ ਜਾਂ ਕੁਝ ਵੀ ਕਰਦਾ ਹਾਂ, ਤਾਂ ਉਹ ਅੰਮ੍ਰਿਤਸਰ ਦੇ ਲੋਕਾਂ ਦਾ ਸਰਵ ਸਾਂਝਾ ਹੋਗਾ ਜੀ, ਇੱਕ ਟਰਸਟ ਦੇ ਰੂਪ ਵਿੱਚ। ਉਹ ਉਹ ਮੇਰੀ ਇਕੱਲੇ ਦੀ ਪ੍ਰਾਪਰਟੀ ਨਹੀਂ ਹੋਗੀ, ਉਹ ਸਾਰੇ ਅੰਮ੍ਰਿਤਸਰ ਵਾਲਿਆਂ ਦੀ ਪ੍ਰਾਪਰਟੀ ਹੋਗੀ ਜੀ, ਠੀਕ ਹੈ। ਤੇ ਸਾਡੀ ਇਹ ਰਾਜਨੀਤੀ ਹੈ। ਸਾਡੇ ਕੋਲ ਐਗਜ਼ਾਮਪਲ ਹੈ, ਡਾਂਗ ਸਾਹਿਬ ਰਹੇ ਨੇ, ਸਭ ਕੁਝ ਅੰਮ੍ਰਿਤਸਰ ਵਾਲਿਆਂ ਨੂੰ ਦੇ ਕੇ ਚਲੇ ਗਏ ਨੇ ਜੀ। ਡਾਂਗ ਸਾਹਿਬ ਐਸੇ ਸ਼ਹਿਰ ਦੇ ਵਿੱਚ ਰਹੇ ਨੇ, ਤਾਂ ਉਹ ਆਦਰਸ਼ ਨੇ ਜੀ। ਪਾਰਟੀ ਕੋਈ ਵੀ ਹੋਵੇ, ਉਹ ਕਮਿਊਨਿਸਟ ਪਾਰਟੀ ਦੇ ਹੁੰਦੇ ਸਨ ਤੇ ਆਦਰਸ਼ ਹੈ ਸਾਡੇ ਕੋਲ। ਦੋਵੇਂ ਹਸਬੈਂਡ ਵਾਈਫ ਮੈਡਮ ਬਿਮਲਾ ਡਾਂਗ ਜੀ, ਇਹ ਸਾਰੇ ਇਹ ਵੀ ਤਾਂ ਪੋਲੀਟੀਸ਼ੀਅਨ ਰਹੇ ਨੇ, ਉਹਨਾਂ ਨੇ ਕੋਈ ਪ੍ਰਾਪਰਟੀ ਨਹੀਂ ਬਣਾਈ ਹੈ ਨਾ। ਤਾਂ ਇਸ ਮਤਲਬ ਮਾਮਲੇ ਵਿੱਚ ਮੇਰਾ ਵੀ ਇੰਟੈਂਸ਼ਨ ਕਲੀਅਰ ਹੈ, ਮੈਂ ਕੋਈ ਪ੍ਰਾਪਰਟੀ ਲੈ ਕੇ ਇੱਥੋਂ ਨਹੀਂ ਜਾਣੀ ਹੈ। ਜੋ ਮੇਰੀ ਆਪਣੀ ਵੀ ਪ੍ਰਾਪਰਟੀ ਹੋਗੀ, ਆਪਣੀ ਕਮਾਈ ਦੀ ਵੀ ਪ੍ਰਾਪਰਟੀ ਹੋਗੀ, ਉਹ ਅੰਮ੍ਰਿਤਸਰ ਵਾਲਿਆਂ ਦੀ ਸਰਬ ਸਾਂਝੀ ਪ੍ਰਾਪਰਟੀ ਹੋਣੀ ਹੈ ਜੀ।
ਅਗਲਾ
ਤਾਂ ਹੀ ਦੇਖੋ, ਜਦੋਂ ਮੈਂ ਉਦੋਂ ਵੀ ਰਿਜ਼ਾਈਨ ਕੀਤਾ ਸੀ ਨਾ, ਤਾਂ ਮੈਂ ਕਿਹਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੈ। ਤੇਰਾਂ ਅਪ੍ਰੈਲ ਦਾ ਮੇਰਾ ਫੇਸਬੁੱਕ ਪੋਸਟ ਤੁਸੀਂ ਪੜ੍ਹ ਸਕਦੇ ਹੋ, ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਮੈਂ ਰਿਜ਼ਾਈਨ ਕੀਤਾ ਸੀ, ਮੈਂ ਕਿਹਾ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੈ। ਮੇਰੀ ਜਾਣਕਾਰੀ ਦੇ ਵਿੱਚ ਜੋ ਲਾਅ ਦੀ ਜਾਣਕਾਰੀ ਹੈ ਜਾਂ ਮੇਰੀ ਬੁੱਧੀਮਤਾ ਹੈ, ਉਸ ਤੋਂ ਉੱਪਰ ਦੀ ਕੋਈ ਅਦਾਲਤ ਨਹੀਂ ਹੈ, ਤਾਂ ਉੱਥੋਂ ਇਨਸਾਫ ਜ਼ਰੂਰ ਮਿਲਣਾ ਹੈ ਤੇ ਇਨਸਾਫ ਮਿਲ ਵੀ ਰਿਹਾ ਹੈ। ਖਾਸ ਕਰ ਬਰਗਾੜੀ ਦੇ ਵਿੱਚ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਸਾਰਿਆਂ ਨੇ ਮੇਲ ਮਿਲਾਪ ਕਰ ਲਿਆ, ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਕਬੂਲਨਾਮਾ ਆਇਆ, ਮੁੱਖ ਦੋਸ਼ੀ ਦਾ ਕਬੂਲਨਾਮਾ ਜੀ, ਉਹ ਵਹੀ ਹੈ ਨਾ ਜੋ ਮੇਰਾ ਸਿੱਟਾ ਹੈ ਜੀ, ਮੇਰੀ ਤਫਤੀਸ਼ ਦਾ ਹਿੱਸਾ ਹੈ। ਬਾਕੀ ਦੁਨਿਆਵੀ ਅਦਾਲਤਾਂ ਤੋਂ ਤੁਸੀਂ ਖਾਰਿਜ ਕਰਵਾ ਸਕਦੇ ਹੋ, ਲੇਕਿਨ ਉੱਥੇ ਵਹੀ ਕਬੂਲਨਾਮਾ ਆਇਆ ਜੋ ਮੇਰੇ ਇਨਵੈਸਟੀਗੇਸ਼ਨ ਦਾ ਸਿੱਟਾ ਸੀ।
ਅਗਲਾ ਜਿਹੜਾ ਸਟੈਪ ਹੈ ਜਾਂ ਕਦਮ ਹੈ, ਜਿਹੜਾ ਸਫ਼ਰ ਹੈ, ਉਹ ਹੁਣ ਤੁਹਾਡੇ ਨਾਲ ਕਈ ਤਰ੍ਹਾਂ ਦੀਆਂ ਪਾਰਟੀਆਂ ਵੀ ਜੁੜੀਆਂ ਜਾ ਰਹੀਆਂ ਕਿ ਹੁਣ ਕੀ Kunwar Vijay Pratap ਸਿੰਘ ਆਜ਼ਾਦ ਤੌਰ ਦੇ ਉੱਤੇ ਸਿਆਸਤਦਾਨ ਬਣੇ ਰਹਿਣਗੇ ਜਾਂ ਫਿਰ ਉਹਨਾਂ ਨੂੰ ਲੱਗੇਗਾ ਕਿਸੇ ਦਲ ਦੇ ਨਾਲ ਜੁੜਨਾ ਜ਼ਰੂਰੀ ਹੋਏਗਾ?
ਮੇਰੀ ਗੱਲ ਸੁਣੋ, ਅੱਜ ਅਖਬਾਰਾਂ ਦੇ ਵਿੱਚ ਵੀ ਆ ਗਿਆ ਹੈ, ਅੰਮ੍ਰਿਤਸਰ ਦੇ ਲੋਕਾਂ ਨੇ ਮੈਨੂੰ ਪੰਜ ਸਾਲ ਵਾਸਤੇ ਐਮਐਲਏ ਬਣਾਇਆ ਹੈ। ਅੰਮ੍ਰਿਤਸਰ ਦੇ ਲੋਕਾਂ ਨੇ ਬਣਾਇਆ ਹੈ ਨਾ ਜੀ, ਠੀਕ ਹੈ ਕਿ ਨਹੀਂ? ਉਹਨਾਂ ਨੇ ਬਣਾਇਆ ਹੈ, ਤਾਂ ਮੈਂ ਕੀ ਕਰਨਾ ਹੈ ਉਹ ਉਹਨਾਂ ਨੂੰ ਬਿਹਤਰ ਪਤਾ ਹੈ। ਤਾਂ ਉਹ ਜਿਸ ਤਰੀਕੇ ਦੇ ਨਾਲ ਮੈਨੂੰ ਗਾਈਡ ਕਰਨਗੇ ਅੰਮ੍ਰਿਤਸਰ ਦੇ ਲੋਕ, ਮੈਂ ਉਸੇ ਤਰੀਕੇ ਦੇ ਨਾਲ ਕਰਨਾ ਹੈ। ਕਿਉਂ? ਆਪਣੀ ਇਹ ਜ਼ਿੰਦਗੀ ਅੰਮ੍ਰਿਤਸਰ ਦੇ ਨਾਮ, ਅੰਮ੍ਰਿਤਸਰ ਦੇ ਲੋਕਾਂ ਦੇ ਨਾਮ ਸਮਰਪਿਤ ਕਰ ਦਿੱਤੀ ਹੈ ਜੀ, ਠੀਕ ਹੈ ਕਿ ਨਹੀਂ? ਤਾਂ ਮੇਰਾ ਜੋ ਵੀ ਫਿਊਚਰ ਹੋਗਾ, ਚਾਹੇ ਰਾਜਨੀਤਿਕ ਹੈ, ਚਾਹੇ ਜੋ ਵੀ ਹੈ, ਸੋਸ਼ਲ ਹੈ, ਪੋਲੀਟੀਕਲ ਹੈ, ਜੋ ਕੁਝ ਵੀ ਹੈ, ਇਹ ਅੰਮ੍ਰਿਤਸਰ ਦੇ ਲੋਕਾਂ ਨੇ ਤੈਅ ਕਰਨਾ ਹੈ ਜੀ।